ਗੜਸ਼ੰਕਰ ਨੰਗਰ ਰੋਡ ਤੇ ਪਿੰਡ ਸ਼ਾਹਪੂ ਨਜ਼ਦੀਕ ਟਰੱਕ ਅਤੇ ਮੋਟਰਸਾਈਕਲ ਦੀ ਹੋਈ ਭਿਆਨਕ ਟੱਕਰ ਵਿੱਚ ਇੱਕ ਵਿਅਕਤੀ ਦੀ ਮੌਤ ਹੋ ਗਈ ਜਦਕਿ ਇੱਕ ਦੇ ਜ਼ਖਮੀ ਹੋਣ ਦੀ ਸੂਚਨਾ ਮਿਲੀ ਹੈ ਮ੍ਰਿਤਕ ਦੀ ਪਛਾਣ 파ਰਮਜੀਤ ਸਿੰਘ ਪੁੱਤਰ ਸੁਜੀਤ ਸਿੰਘ ਵਾਸੀ ਸ਼ਾਹਪੁਰ ਵਜੋਂ ਹੋਈ ਹੈ ਅਸੀਂ ਜਿਸਲੇ ਹਾਦਸਾ ਹੋਇਆ ਸੀ ਤੁਰੰਤ ਹਾਸੇ ਵਾਲੀ ਸਥਾਨ ਤੇ ਪੁੱਜੇ ਜਦੋਂ ਅਸੀਂ ਜ਼ਖਮੀਆਂ ਨੂੰ ਚੱਕਿਆ ਤਾਂ ਤੁਰੰਤ 112 ਤੇ ਕਾਲ ਕੀਤੀ ਨਾ 112 ਤੇ ਨਾ ਗੜਸ਼ੰਕਰ ਥਾਣੇ ਵੱਲੋਂ ਕੋਈ ਫੋਨ ਚੱਕਿਆ ਗਿਆ ਤੇ ਨਾ ਹੀ ਹਲੇ ਤੱਕ ਤਕਰੀਬਨ ਘੰਟਾ ਡੇਢ ਘੰਟਾ ਹੋ ਗਿਆ ਕੋਈ ਵੀ ਸਰਕਾਰੀ ਮੁਲਾਜ਼ਮ ਇੱਥੇ ਹਾਥੇ ਵਾਲੀ ਜਗ੍ਹਾ ਤੇ ਪਹੁੰਚਿਆ ਇਹ ਸਰਕਾਰ ਦੀ ਬਹੁਤ ਹੀ ਜ਼ਿਆਦੇ ਵੱਡੀ ਨਾਕਾਮੀ ਤੇ ਨਲਾਕੀ ਹੈ ਸੋ ਸਰਕਾਰ ਨੂੰ ਇਹੀ ਹੈ ਵੀ ਹਾਂ ਵੀ ਆਪਣੇ ਮੁਲਾਜ਼ਮਾਂ ਨੂੰ ਖਿੱਚ ਕੇ ਤੇ ਜਾਕੀਤਾ ਜਾ ਕੇ ਤਾਂ ਕਿ ਪਬਲਿਕ ਦੀ ਰਾਖੀ ਤੇ ਜਨਮਾਨਵ ਦੀ ਸੁਰੱਖਿਆ ਕੀਤੀ ਜਾ ਸਕੇ ਐਂਬੂਲੈਂਸ ਨੂੰ ਕਿੰਨੀ ਵਾਰ ਫੋਨ ਕੀਤਾ ਸੀ ਐਂਬੂਲੈਂਸ ਨੂੰ ਫੋਨ ਕੀਤਾ ਜੀ ਮੈਂ ਦੋ ਵਾਰੀ ਆਪ ਤੇ ਦੋ ਤਿੰਨ ਵਾਰੀ ਹੋਰ ਮੁੜਿਆ ਨੇ ਕੀਤਾ ਤਕਰੀਬਨ 4-5 ਵਾਰੀ ਐਂਬੂਲੈਂਸ ਨੂੰ ਫੋਨ ਕਰ ਚੁੱਕੇ ਆ ਜੀ ਕਿੰਨੀ ਵਾਰੀ ਐਂਬੂਲੈਂਸ ਨੂੰ ਫੋਨ ਕੀਤਾ ਨੂੰ ਤਕਰੀਬਨ 1 ਘੰਟੇ ਤੋਂ ਉੱਪਰ ਹੋ ਗਿਆ ਜੀ ਐਂਬੂਲੈਂਸ ਨੂੰ ਫੋਨ ਕੀਤੇ ਆ ਨੂੰ ਜ਼ਖਮੀਆਂ ਨੂੰ ਅਸੀਂ ਪ੍ਰਾਈਵੇਟ ਗੱਡੀਆਂ 'ਚ ਪਾ ਕੇ ਹਸਪਤਾਲ ਪਹੁੰਚਾਇਆ ਜੀ ਇਹ ਐਕਸੀਡੈਂਟ ਕਿੱਥੇ ਵਿਸਤਾਰ ਹੋਇਆ ਹੈ ਉੱਥੇ ਇਹ ਐਕਸੀਡੈਂਟ ਜੀ ਜਿਹੜਾ ਆਪਣੇ ਆਹ ਲੋਡਰ ਸਗਾ ਟਿਪਰ ਲੋਡਰ ਮੋੜਿਆ ਕੇ ਟਿਪਰ ਚੱਲ ਗਿਆ ਟਿਪਰ ਦਾ ਜਿਹੜੀ ਹੈ ਉਹ ਮੋਟਰਸਾਈਕਲ ਦੇ ਵਿੱਚ ਲੱਗਾ ਤੇ ਜਿਹੜੀ ਐ ਕੁਝ ਐਲਟੀ ਬਹੁਤ ਵੱਡੀ ਐ ਸੋ ਸਰਕਾਰ ਨੂੰ ਮੈਂ ਇਹੀ ਕਹਾਂਗਾ ਕਿ ਵੀ ਤੁਸੀਂ ਜਿਹੜਾ ਇਹਦਾ ਉੱਪਰ ਤੁਰੰਤ ਕਾਰਵਾਈ ਕਰਕੇ ਦੋਸ਼ੀਆਂ ਖਿਲਾਫ ਜਿਹੜੀ ਉਹ ਕਾਰਵਾਈ ਕੀਤੀ ਜਾਵੇ ਹੁਣ ਦਾ ਇਦਾਂ ਵੀ ਐਂਬੂਲੈਂਸ ਇਹਨਾਂ ਨੂੰ ਫੋਨ ਕਰੀ ਜਾਵੇ ਇਹ ਪੁੱਜਦੀ ਨਹੀਂ ਹੈਗੇ ਠੀਕ ਐ ਦੂਜੀ ਗੱਲ ਨਾ ਕੋਈ ਪੁਲਿਸ ਨਾਲ ਪੁੱਜਦਾ ਹੁਣ ਜੇ ਬਾਈ ਜਾਨ ਸੰਨੇ ਇਹ ਬੰਦੇ ਖੜੇ ਐ ਜੇ ਯਾਰ ਸਾਡੇ ਨਾਲ ਕੋਈ ਕਾਂਡ ਹੋ ਜਾਵੇ ਠੀਕ ਐ ਤੁਸੀਂ ਸਾਰੇ ਬੰਦੇ ਐ ਕਿਸੇ ਨਾਲ ਵੀ ਹੋ ਜਾਵੇ ਭਾਈ ਜਾਨਦੇ ਯਾਰ ਜੇ ਐਦਾਂ ਹੀ ਟਾਈਮ ਨਾਲ ਲੇਟ ਆਣਾ ਫਿਰ ਉਹਨਾਂ ਫਾਇਦਾ ਕੀ ਆ ਯਾਰ ਫਾਇਦਾ ਹੀ ਨਹੀਂ ਜਾ ਕੇ ਨਹੀਂ ਵੀ ਜੜਮੀ ਬੱਜਦੀ ਹੈ ਭਾਜੀ ਐਂਬੂਲੈਂਸ ਕੋਟੋ ਕੱਟ ਜਾਂਦੇ ਨਹੀਂ ਹੈ 2 ਘੰਟੇ ਤੇ 2 ਦੇ ਵੱਧੇ ਹੋ ਗਏ ਹੁਣ ਅਸੀਂ ਤਾਂ ਹੁਣ ਆਏ ਆ ਭਾਜੀ ਤੁਹਾਨੂੰ ਦੱਸਾਂ ਪਰ ਹਲੇ ਤੱਕ ਅਸੀਂ ਆਏ ਆ ਵੀ ਹਲੇ ਤੱਕ ਐਂਬੂਲੈਂਸ ਨਹੀਂ ਆਈ ਭਾਜੀ ਯਾਰ 2 ਘੰਟੇ ਪੁੱਲ ਵੀ ਕੁਝ ਸਾਨੂੰ ਹੁਣੇ ਪਤਾ ਲੱਗਾ ਸੀ ਵੀ ਨੰਗਰ ਰੋਡ ਤੇ ਇੱਕ ਟਰੱਕ ਤੇ ਮੋਟਰਸਾਈਕਲ ਐਕਸੀਡੈਂਟ ਹੋਇਆ ਤੇ ਅਸੀਂ ਮੌਕੇ ਦੇ ਉੱਤੇ ਆਏ ਆ ਅਸੀਂ ਦੇਖ ਰਹੇ ਆ ਵੀ ਮਤਲਬ ਜਿਹੜਾ ਮੋਟਰਸਾਈਕਲ ਚਾਲਕ ਦੀ ਮੌਤ ਹੋ ਗਈ ਹੈ ਜਿਹੜਾ ਟਰੱਕ ਚਾਲਕ ਸੀ ਉਹ ਵੀ ਸੀਰੀਅਸ ਹੈ ਅਸੀਂ ਇਹਨਾਂ ਦਾ ਬੈਂਡ ਜਿਹੜੇ ਨੇ ਪਰਿਵਾਰਕ ਮੈਂਬਰਾਂ ਦਾ ਬੈਂਡ ਲਾ ਕੇ ਟਰੱਕ ਚਾਲਕ ਦੇ ਖਿਲਾਫ ਮੁਕਦਮਾ ਦਰਜ ਕਰਾਂਗੇ ਤੇ ਜਿਹੜੀ ਟਰੱਕ ਬਹੁਤ ਜਾਂਦਾ ਪਰ ਟ੍ਰਾਫਿਕ ਖਲਾ ਰਿਆਂ ਸਾਰੀ ਇਹ ਮੈਨੂੰ ਇਹ ਪਤਾ ਲੱਗਿਆ ਮੁੰਡਾ ਸ਼ਾਹਪੁਰ ਤੋਂ ਲੈਣ ਆਣਾ ਸੀ ਹਾਂਜੀ ਇਹ ਕਰੂਗੀ ਤਿਆਰੀ ਇਹ ਤੇ ਸੂਚਾਰੇ ਤੇ ਪਰਚਾ ਲਾਾਂਗੇ ਇਹ ਤੇ ਐਕਸੀਡੈਂਟ ਦਾ